ਮੈਂ ਕਲੱਬ ਦੇ ਮੈਂਬਰਾਂ ਨੂੰ ਜਿਹੜਾ ਹੈਗਾ ਧੰਨਵਾਦ ਕਰਨਾ ਚਾਹੁੰਦਾ। ਇਹ ਜਿਹੜਾ ਦੇਖੋ, ਜੱਸੀ ਜੀ ਕਹਿੰਦੇ ਕਲੱਬ ਨੂੰ ਪੈਸੇ ਦੇ ਦਿਓ। ਭਰਾਵਾ, ਮੈਂ ਇਹ ਸਾਰੇ 25 ਲੱਖ ਰੁਪਇਆ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨੂੰ ਦੇ ਰਿਹਾ। ਇਹ 25 ਲੱਖ ਰੁਪਇਆ ਜਿਹੜਾ ਉਹ ਤੁਹਾਡੇ ਕਲੱਬ ਨੂੰ ਮਿਲ ਰਿਹਾ। ਉਹਦੇ ਵਿੱਚੋਂ ਤੁਸੀਂ ਕਿੰਨੇ ਦੀਆਂ ਲਾਈਟਾਂ ਲਾਉਣੀਆਂ ਨੇ, ਕਿੰਨੇ ਦਾ ਹੋਰ ਕੰਮ ਕਰਨਾ ਹੈ, ਤੁਸੀਂ ਦੇਖਣਾ ਗਾ। ਉਹਦਾ ਐਸਟੀਮੇਟ ਤੁਸੀਂ ਤਿਆਰ ਕਰਨਾ ਗਾ। ਪੈਸੇ ਤੁਹਾਡੇ ਖਾਤੇ 'ਚ ਆ ਜਾਣਗੇ। ਅਗਲੇ 10-15 ਦਿਨ 'ਚ ਪੈਸੇ ਭੇਜ ਦਊਂਗਾ, ਕਿਉਂਕਿ ਮੈਂ ਜਿੱਥੇ ਜਾਂਦਾ, ਜਿੰਨੇ ਪੈਸੇ ਅਨਾਊਂਸ ਕਰਦਾ, ਉਹ ਭੇਜਦਾ ਹੀ ਭੇਜਦਾ। ਇਹ ਨਹੀਂ ਹੈਗਾ ਕਿ ਐਲਾਨ ਕਰਕੇ ਚਲੇ ਗਿਆ। ਸੋ ਦੂਸਰਾ, ਮੇਰਾ ਆਪਦਾ ਬਚਪਨ ਇੱਥੇ ਬੀਤਿਆ ਗਿਆ, ਸੁਨੇਮ ਦਾ ਡੂੰਘਾ ਪਿਆਰ ਜਿਹੜਾ ਉਹ ਇਸ ਗਰਾਊਂਡ ਦੇ ਨਾਲ ਵੀ ਆ, ਇਸ ਇਲਾਕੇ ਦੇ ਨਾਲ ਵੀ ਆ, ਇੱਥੇ ਸਕੂਲਾਂ ਦੇ ਨਾਲ ਵੀ ਆ, ਲੋਕਾਂ ਦੇ ਨਾਲ ਵੀ ਆ। ਸੋ ਮੈਂ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਇਹ ਜਿਹੜੀ ਰਾਸ਼ੀ ਹੈ ਤੁਹਾਨੂੰ ਜਲਦੀ ਭੇਜੂੰਗਾ। ਉਹ ਤੁਹਾਡੇ ਚ ਆ ਕੇ ਬਹੁਤ ਵੱਡਾ
ਜੀ ਮੇਰੇ ਵੀਰੋ, ਸਾਡੇ ਵਾਲਾ ਘੁੱਲੀ ਕਹਿੰਦੇ ਆ। ਮਾਰਕੀਟ ਕਬੱਡੀ ਦੇ ਉੱਚ ਕੋਟੀ ਦੇ ਖਿਡਾਰੀ ਨੇ। ਅੱਜ ਰਾਜਨੀਤੀ ਦੇ ਵਿੱਚ ਵੱਡਾ ਨਾਂ ਹੈ। ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ ਮਾਰਕੀਟ ਕਮੇਟੀ ਧੂਰੀ, ਇੰਚਾਰਜ ਨੇ ਮੇਰੇ ਵੀਰੋ ਧੂਰੀ ਦਫ਼ਤਰ ਦੇ, ਮੇਰੇ ਵੀਰੋ ਮੇਨ ਦਫ਼ਤਰ ਦੇ ਨੇ। ਲਈ ਤਰਸੇਮ ਸਿਆਂ ਔਰ ਰਾਜਵੰਤ ਘੁੱਲੀ ਮਾਣਾ ਨਾਲ ਵਧੀਆ। ਜਿਹੜੀ ਜਿੱਤੂਗਾ ਸੰਧੂਆ ਫਾਈਨਲ ਖੇਡੂ, ਜਿਹੜੀ ਆ ਕਹਿੰਦੇ
ਕਰਨ, ਬਰਾਬਰ ਹੋ ਜਾਓ। ਵੀਰੇ, ਫੋਨ ਲੈ ਕੇ ਪਿੱਛੇ ਹੋ।
ਆਹ ਕਹਿੰਦੇ ਕਾਫੀ ਪੂਜਾ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਪੇਪਰ ਦੀ ਧਰਤੀ ਦਾ ਮੀਨਾ ਲੱਗਿਆ ਹੋਇਆ ਹੈ। ਔਰ ਨਾਲ ਮੀਨਾ ਪਰ
ਸਾਹਮਣੇ ਦੇਖੋ ਵੀਰੇ, ਇੱਧਰ, ਜੱਸੀ ਵੀਰੇ।
ਨਾ ਮੀਨਾ ਤੇ ਸਿੰਘ ਕੁੰਡੀਆਂ ਵਾਲੇ ਨੰਬਰ ਐਸ ਵਕਤ ਜਾਫੀ।
ਇਹ ਮੀਨਾ ਤੇ ਖੇਪਰ ਵਾਲਾ ਟਰਾਈ ਕਰਦਾ ਹੈ। ਇਹਨੂੰ ਫੜੋ ਜੇ ਫੜਿਆ ਜਾਂਦਾ ਹੈ। ਇਹਨੇ ਬਾਹਰੋਂ ਉਹ ਸਾਹਮਣੇ ਕਬੱਡੀ ਪਾਉਣ ਦੇ ਲਈ ਸੰਧੂਆ, ਡਾਂਡ ਪਿੰਡ ਵਾਲਾ ਚਿਹਰਾ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਨੰਬਰ ਸ਼ੇਰਾਂ ਦੇ ਵਿੱਚੋਂ ਆਹ ਕਾਲ ਹੈ। ਆਹ ਟੋਟੇ ਵਾਲਾ ਕਹਿੰਦਾ, ਸੰਧੂਆ ਤੇਰੇ ਕੋਲ ਮੈਂ ਬਗਾਊ। ਓਏ ਪਰ ਇਹ ਹਲੇ ਨਹੀਂ ਰੁਕਦਾ, ਹਲੇ ਨਹੀਂ ਰੁਕਦਾ। ਇਹਦਾ ਜਿਹੜੇ ਜ਼ੋਰ ਲਾਉਣ ਨਹੀਂ ਖੜਦਾ, ਪਰ ਦੂਜੇ ਪਾਸੇ ਕਾਲਾ ਹੈ। ਆਹ ਟੋਟੇ
ਤਜਰਬਾ ਬੋਲਦਾ ਹੈ। ਇਹ ਵੀਰ ਉਹਨਾਂ ਨੂੰ ਬੇਨਤੀ ਆ, ਹੁਣ ਕਰ ਦਿੱਤੀਆਂ ਜਾਣ ਜੀ।
ਨਵੀਂ ਲਾਲੀ ਬੜੀ ਉੜੂ ਕਰਦੀ ਜਵਾਨੀ, ਸਾਗਰ ਅੱਗੇ ਵੱਲ ਵਧਦਾ ਹੋਇਆ। ਹੁਣ ਟੱਕਰ, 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 ਟੱਕਰ। ਓ ਬੱਲੇ, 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 ਓ ਨਹੀਂ ਸਾ ਤੇ ਭੀੜੀ ਗਲੀ ਵਿੱਚ ਹੋ ਗਏ ਟੱਕਰੇ, ਫੜ ਕੇ
ਕਰਤਾਰ ਕੰਬਾਈਨ ਤੋਂ ਸਰਦਾਰ
ਤੇ ਮਿੱਤਰਾ ਹੁਣ ਟੱਕੂ ਤੇ ਤੱਕੂ।
ਹੈਲੋ, ਕਰਤਾਰ ਕੰਬਾਈਨ ਤੋਂ ਸਰਦਾਰ ਨਿਰਮਲ ਸਿੰਘ ਜੀ ਅੱਜ ਸਾਡੇ ਦਰਮਿਆਨ ਪਹੁੰਚੇ ਨੇ ਅਤੇ ਅਮਨਦੀਪ ਸਿੰਘ ਲਵਲੀ, ਜਗਨਾਥ ਸਿੰਘ ਗਲੱਗੀ ਜੀ ਤੇ ਸਿਕੰਦਰ ਸਿੰਘ ਜੀ ਤੇ ਬਲਵੰਤ ਸਿੰਘ ਹਰਿਆਣਾ ਜੀ, ਪੱਤਰਕਾਰ ਸਪੋਕਸਮੈਨ ਤੋਂ ਰਾਹੁਲ ਖੁਰਾਣਾ ਜੀ, ਟੀਵੀ ਚੈਨਲ, ਅਵਤਾਰ ਚੰਦ ਜੀ, ਰਣਧੀਰ ਸਿੰਘ ਜੀ, ਸੁਧੀਰ Jain ਜੀ, ਰਮਨ ਭਾਟੀਆ ਜੀ, ਅਮਨ ਸਿੰਘ ਅਤੇ ਮਨਦੀਪ ਕੌਸ਼ਿਕ ਜੌਲੀ ਜੀ, ਪੱਤਰਕਾਰ ਭਾਈਚਾਰਕ ਰਣਧੀਰ ਸਿੰਘ ਜੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੋਦੀ ਜੀ ਵੀ ਸਾਡੇ ਦਰਮਿਆਨ ਪਹੁੰਚੇ ਨੇ, ਪੱਤਰਕਾਰ ਸਾਹਿਬਾਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਆਹ ਕਹਿੰਦੇ ਆ
ਜਿਹੜੀਆਂ ਪੰਜਾਬ 'ਚ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਇਹਨਾਂ ਪਿਆ ਹੋਇਆ ਹੈ। ਚਾਰ ਜਾਫੀ ਤਿਆਰ ਡੀਏਵੀ ਕਲੱਬ ਬਠਿੰਡਾ ਦੇ ਮੇਰੇ ਮਿੱਤਰੋ। ਹੁਣ ਦੇਖਾਂਗੇ ਕਿਹੜਾ ਗੱਭਰੂ ਨਾਲ ਜੱਫਾ ਬੱਲੇ ਬੱਲੇ ਕਰਵਾਊ ਜਾਂ ਰੇਡਰ ਭੱਜੂ। ਇਹ ਗੱਲਾਂ ਸਮੇਂ ਦੀਆਂ, ਪਈ ਹੋਈ ਹਮੀਦੀ ਵਾਲੇ। ਆਓ ਰਮਣੇ ਦੀ ਕਬੱਡੀ, ਆ ਝਕਾਨੀ, ਇਦਾਂ ਦੀ ਝਕਾਨੀ ਬੋਲੀ, ਉਹ ਬੱਲੇ ਬੱਲੇ ਪਲੇਅਰ ਆ ਕਰਦੇ ਆ ਜਿਵੇਂ ਮਾਰੂ ਕੇ ਲੱਗੇ ਤਿਆਰ ਸੰਧੂਆ।
ਆਓ ਕਹਿੰਦੇ ਨਿੱਕਾ ਵੀ ਇੱਕ ਪਾਸੇ ਲੱਗਿਆ ਹੋਇਆ ਹੈ। ਬੱਲੇ ਬੱਲੇ, ਆ ਨਿੱਕਾ ਕਹਿੰਦੇ ਬਾਹਲੇ ਵਾਲਾ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚਲੋ ਇਹ ਕਰਕੇ ਦਿੱਤੀ ਹੈ। ਉਹ ਬਜ਼ੁਰਗ ਬੈਠੇ ਨੇ ਸਾਡੀਆਂ ਸੱਥਾਂ ਦੇ ਬਾਬੇ, ਬਹੁਤ ਸਤਿਕਾਰ ਕਰਿਆ ਕਰੋ ਇਹਨਾਂ ਬਜ਼ੁਰਗਾਂ ਦਾ। ਜੇ ਬਾਪੂ ਮੰਜੇ ਤੇ ਬਿਮਾਰ ਪਿਆ ਹੋਵੇ, ਪੁੱਤ ਪੁੱਛਦੇ, "ਉਹ ਬਾਪੂ ਤੇਰਾ ਕੀ ਦੁਖਦਾ ਹੈ?" ਅੱਧਾ ਬਾਪੂ ਦਾ ਤਾਂ ਠੀਕ ਹੋ ਜਾਂਦਾ ਹੈ। ਸਾਡੀਆਂ ਸੱਥਾਂ ਦੇ ਬਾਬੇ ਬੋਹੜ ਨੇ, ਇਹਨਾਂ ਦੀ ਬਦੌਲਤ ਆਪਾਂ ਇਹ ਧਰਤੀ ਤੇ ਆਏ
ਜਸਵੀਰ ਸਿੰਘ ਸਰਪੰਚ ਹਰਿਆਣਾ ਖੁਰਦ ਜੀ, ਉਹਨਾਂ ਦਾ ਸਨਮਾਨ ਚੇਅਰਮੈਨ ਸਾਹਿਬ ਸਨਮਾਨ ਕਰਨਗੇ। ਆਪਣਾ ਸਨਮਾਨ ਲੈ ਲਓ ਜੀ। ਸਰਪੰਚ ਹਰਿਆਣਾ ਗੁਰਨਾਮ ਧਾਲੀਵਾਲ, ਸਤਨਾਮ ਮਹਿਲ, ਹਰਜਿੰਦਰ।
ਇਹ ਕਬੱਡੀ ਦਾ ਬੂਟਾ ਮੇਰੇ ਵੀਰੋ ਦਿਨੋਂ ਦਿਨ ਤਰੱਕੀ ਕਰ ਰਿਹਾ ਹੈ। ਹਰਜੀਤ ਹਰਮਨ ਭਰਾ ਸਾਡਾ, ਉਹਦਾ ਵੀ ਅੱਜ ਵੱਡਾ ਸਨਮਾਨ ਹੋਵੇਗਾ, ਉਹਨੇ ਵੀ ਪੁੱਜ ਜਾਣਾ ਹੈ। ਜੱਸੀ ਸੋਹੀਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਤੇ ਉਹਨਾਂ ਦੇ ਨਿੱਕੇ ਜਿਹੇ ਸੱਦੇ ਤੇ।
ਸਿੰਘ ਦੇਵ ਮਾਨ ਜੀ ਅਤੇ ਜੱਸੀ ਸੇਖੋਂ ਜੀ, ਮੈਂਬਰ ਪੰਜਾਬ ਰਾਜ ਫੂਡ ਕਮਿਸ਼ਨ ਪੰਜਾਬ ਤੇ ਰਾਜਵੰਤ ਸਿੰਘ ਘੁੱਲੀ ਜੀ, ਚੇਅਰਮੈਨ ਮਾਰਕੀਟ ਕਮੇਟੀ ਧੂਰੀ, ਸਮੇਂ ਵਿੱਚੋਂ।
ਇੰਗਲੈਂਡ ਰਹਿੰਦੇ ਕਬੱਡੀ ਪ੍ਰਮੋਟਰ ਕੁਲਵੰਤ ਸਿੰਘ ਜੀ ਸੰਘਾ, ਇੰਗਲੈਂਡ ਰਹਿੰਦੇ ਕਬੱਡੀ ਪ੍ਰਮੋਟਰ ਗੋਪੀ ਸਿੰਘ ਜੀ ਸਾਡੇ ਇੰਗਲੈਂਡ।
ਹੈਲੋ। ਬਹੁਤ ਬਹੁਤ ਧੰਨਵਾਦ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਬਹੁਤ ਲੰਬੇ ਸਮੇਂ ਤੋਂ ਸਿਆਸਤ ਦਾ ਹਿੱਸਾ ਬਣੇ ਹੋਏ ਔਰ ਬੜੀ ਮਿਹਨਤ ਕੀਤੀ ਹੈ।
ਵਕੀਲੀ ਦੇ ਖੇਤਰ ਵਿੱਚ ਉੱਚਾ ਕੀਤਾ।
ਸਾਡੇ ਸਰਦਾਰ ਦੇਵ ਮਾਨ ਜੀ ਵੀ ਉਹਨਾਂ ਦੇ ਨਾਲ ਆਏ ਹੈ, ਕਿਉਂਕਿ ਜਦੋਂ ਕਮੈਂਟਰੀ ਦੀ ਸ਼ੁਰੂਆਤ ਕੀਤੀ, ਬਹੁਤ ਪਿਆਰ ਐਡਵੋਕੇਟ ਸਾਹਿਬਾਂ ਤੋਂ ਮਿਲਦਾ ਰਿਹਾ। ਅੱਜ ਵੱਡੇ ਰੁਤਬੇ ਨੇ, ਪੂਰੀ ਦੁਨੀਆ ਦੇ ਵਿੱਚ ਵੱਡਾ ਮਾਣ ਹੈ। ਸਰਦਾਰ ਹਰਪਾਲ ਸਿੰਘ ਚੀਮਾ, ਮੇਰੇ ਵੀਰੋ, ਖਜ਼ਾਨਾ ਮੰਤਰੀ ਪੰਜਾਬ ਸਰਕਾਰ ਸਾਡੇ ਨਾਲ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਜੱਸੀ ਸੇਖੋਂ ਜੀ ਪੰਜਾਬ ਸਟੇਡੀਅਮ ਵੀ ਸੀ।
ਖੇਡ ਮੇਲਾ ਕਰਵਾਇਆ ਗਿਆ, ਉਹਦੇ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਗਾ। ਮੇਰੇ ਨਾਲ ਸਾਡੇ ਲੋਕਲ ਇੱਥੋਂ ਦੇ MLA ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਔਰ ਪੰਜਾਬ ਦੇ ਫੂਡ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਔਰ ਜੱਸੀ ਸੋਹੀਆ ਜੀ, ਸਰਦਾਰ ਰਾਜਵੰਤ ਸਿੰਘ ਘੁੱਲੀ ਜੀ, ਸਾਡੇ ਮੇਅਰ ਸਾਹਿਬ, ਸਾਰੇ ਸਾਥੀ ਜਿਹੜੇ ਆਏ ਨੇਗੇ, ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ, ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ। ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ 'ਚ ਪਾਵਾਂਗੇ, ਖੇਡ ਦੇ ਮੈਦਾਨ 'ਚ ਲੈ ਕੇ ਜਾਵਾਂਗੇ, ਤਾਂ ਮੈਂ ਸਮਝਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ 100% ਖਤਮ ਹੋਊਗਾ, ਕਿਉਂਕਿ ਖੇਡਣ ਦੇ ਨਾਲ ਮਨੁੱਖ ਨਸ਼ੇ ਵੱਲ ਨਹੀਂ ਵੱਧਦਾ ਹੈਗਾ। ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ, ਉਹਦੇ 'ਚ 1000 ਕਰੋੜ, 1000 ਕਰੋੜ ਰੁਪਇਆ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ, ਜਿਹਦੇ ਨਾਲ ਅੱਜ 3000 ਪੰਜਾਬ ਦੇ ਅੰਦਰ ਪਿੰਡਾਂ 'ਚ 3000 ਖੇਡ ਸਟੇਡੀਅਮ ਬਣ ਰਹੇ ਨੇ, 250 ਤੋਂ ਉੱਪਰ ਖੇਡ ਨਰਸਰੀਆਂ ਬਣ ਰਹੀਆਂ ਨੇ। ਟੀਚਾ ਸਾਡਾ 1000 ਦਾ ਗਾ, ਪਰ ਲੇਕਿਨ ਇਸ ਸਾਲ 250 ਤੋਂ ਉੱਪਰ ਬਣ ਚੁੱਕੀਆਂ ਨੇਗੀਆਂ। ਸੋ ਖੇਡਾਂ ਵਤਨ ਪੰਜਾਬ ਦੀਆਂ, ਇਹੀ ਕਾਰਨ ਹੈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ ਓਲੰਪਿਕਸ ਦੇ ਅੰਦਰ ਵੱਡੇ ਮੈਡਲ ਜਿੱਤ ਕੇ ਆਏ ਨੇ। ਹੁਣੇ ਹੀ ਸਾਡੀ ਕ੍ਰਿਕਟ ਦੀ ਜਿਹੜੀ ਕੁੜੀਆਂ ਦੀ ਟੀਮ ਆ, ਉਹ ਵੀ ਵਰਲਡ ਕੱਪ ਜਿਹੜਾ ਕ੍ਰਿਕਟ ਦਾ ਹੋਇਆ ਜਿੱਤ ਕੇ ਆਈ ਆ, ਉਹਨਾਂ ਨੂੰ ਵੀ ਮੁਬਾਰਕਾਂ। ਸੋ ਪੰਜਾਬ ਦੇ ਨੌਜਵਾਨਾਂ ਦੇ ਕਦਮ ਜਿਹੜੇ ਨੇਗੇ, ਉਹ ਹੁਣ ਖੇਡ ਸਟੇਡੀਅਮਾਂ ਵੱਲ ਜਾ ਰਹੇ ਨੇਗੇ, ਨਸ਼ਿਆਂ ਤੋਂ ਕੋਹਾਂ ਦੂਰ ਰਹੇ ਨੇ ਔਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈ।
ਆਰਐਸਐਸ ਦੇ ਪੋਤੇ ਦਾ ਕਤਲ ਹੋ ਗਿਆ, ਆਰਐਸਐਸ ਦੇ ਪੋਤੇ ਦਾ ਕਤਲ ਹੋਇਆ, ਬੀਜੇਪੀ ਕਹਿੰਦੀ ਵੀ ਲਾਅ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਆ।
ਦੇਖੋ, ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਹੇਠ ਆ। ਇੱਕਾ ਦੁੱਕਾ ਜਿੱਥੇ ਵੀ ਘਟਨਾਵਾਂ ਹੁੰਦੀਆਂ ਨੇਗੀਆਂ, ਤੁਰੰਤ ਸਾਡੀ ਜਿਹੜੀ ਪੰਜਾਬ ਪੁਲਿਸ ਆ ਉਹ ਹਰਕਤ ਚ ਆ ਕੇ ਉਹਨਾਂ ਜਿਹੜੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇਗੇ, ਉਹਨਾਂ ਦੇ ਖਿਲਾਫ ਜ਼ਬਰਦਸਤ ਐਕਸ਼ਨ ਕਰਦੀ ਹੈ।
ਵੀ ਉਹ ਜਿਹੜੇ ਪ੍ਰਦਰਸ਼ਨ ਕਰ ਰਹੇ, ਉਹਨਾਂ ਪਰਚਾ ਦਰਜ ਕੀਤਾ ਗਿਆ ਸਟੂਡੈਂਟਾਂ ਦੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕੇਂਦਰ ਸਰਕਾਰ ਪੰਜਾਬ ਦੇ ਹਰ ਇੱਕ ਵਿਅਕਤੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ। ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਨਫ਼ਰਤ ਕਰਦੀ ਆ। ਚੰਡੀਗੜ੍ਹ ਦੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਖੋਹਣਾ ਚਾਹੁੰਦੀ ਆ। ਮੈਂ ਦੇਖ ਰਿਹਾ ਸੀ ਹੁਣੇ ਹੀ, ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ, ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ, ਇਹ ਯੂਨੀਵਰਸਿਟੀ ਬਿਲਕੁਲ ਰੱਖਾਂਗੇ, ਬਿਲਕੁਲ ਨਹੀਂ ਜਾਣ ਦੇਵਾਂਗੇ। ਕੇਂਦਰ ਸਰਕਾਰ ਦੇ ਸਾਰੇ ਮਨਸੂਬੇ ਜਿਹੜੇ ਅਸੀਂ ਫੇਲ ਕਰਾਂਗੇ। ਸਮੁੱਚੇ ਪੰਜਾਬੀ ਜਿਹੜੇ ਨੇ ਉਹ ਇਕਮੁੱਠ ਨੇ, ਇਕਜੁੱਟ ਨੇ। ਇਹ ਲੜਾਈ ਸਾਡੀ ਕਾਮਨ ਆ, ਸਾਡੀ ਸਾਂਝੀ ਆ, ਸਾਰੇ ਪੰਜਾਬ ਦੀ ਡਟ ਕੇ ਲੜਾਂਗੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੂਗੀ।
ਇੰਨਾ ਪ੍ਰੋਟੈਸਟ ਹੋ ਰਿਹਾ, ਕੇਂਦਰ ਸਰਕਾਰ ਕਿਉਂ ਨਹੀਂ ਜਾਗ ਰਹੀ, ਕੀ ਕਾਰਨ?
ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਹੰਕਾਰ ਹੋ ਗਿਆ, ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ। ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ। ਸੋ ਉਹ ਕੰਮ ਜਿਹੜਾ ਮੋਦੀ ਸਾਹਿਬ ਨੇ ਫੜਿਆ ਹੋਇਆ ਹੈਗਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ, ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ। ਖਾਸ ਕਰਕੇ ਜਿਹੜੇ ਆਪੋਜੀਟ ਸਟੇਟ ਦੇ ਸਟੇਟ ਨੇਗੇ, ਉੱਥੇ ਲਗਾਤਾਰ ਉਹਨਾਂ ਸਟੇਟਾਂ ਦੇ ਹਮਲੇ ਬੋਲੇ ਜਾ ਰਹੇ ਨੇ। ਪਰ ਦੇਸ਼ ਹੌਲੀ ਹੌਲੀ ਇਕਜੁੱਟ ਹੋ ਰਿਹਾ, ਇਕਮੁੱਠ ਹੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਨੂੰ ਆਉਣ ਵਾਲੇ ਸਮੇਂ 'ਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਵੇਗਾ।
ਸੁਖਬੀਰ ਬਾਦਲ ਕਹਿ ਰਹੇ ਨੇ ਸਾਰੀ ਪਾਰਟੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਪੀਯੂ ਮਾਮਲੇ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਸੁਖਬੀਰ ਸਿੰਘ ਬਾਦਲ ਜੀ ਦੇ ਪਿਤਾ, ਸਤਿਕਾਰਯੋਗ ਪਿਤਾ ਮਰਹੂਮ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸੈਂਟਰ ਸਰਕਾਰ ਨੂੰ ਲਿਖ ਕੇ ਪੱਤਰ ਭੇਜਿਆ ਸੀਗਾ ਕਿ ਇਹ ਯੂਨੀਵਰਸਿਟੀ ਤੁਸੀਂ ਲੈ ਲਓ, ਅਸੀਂ ਇਸ ਯੂਨੀਵਰਸਿਟੀ ਨੂੰ ਨਹੀਂ ਰੱਖਣਾ ਚਾਹੁੰਦੇ। ਸੋ ਤਾਂ ਉਹਨਾਂ ਨੂੰ ਤਾਂ ਬੋਲਣ ਦਾ ਅਧਿਕਾਰ ਨਹੀਂ, ਕਿਉਂਕਿ ਹਮੇਸ਼ਾ ਹੀ ਉਹ ਕਦੇ ਪੰਜਾਬ ਨਾਲ ਨਹੀਂ ਖੜੇ, ਉਹ ਕੇਂਦਰ ਨਾਲ ਖੜਦੇ ਰਹੇ ਨੇ। ਅਸੀਂ ਆਮ ਆਦਮੀ ਪਾਰਟੀ ਜਿਹੜੀ ਆ, ਉਹ ਪੰਜਾਬ ਨਾਲ, ਪੰਜਾਬੀ ਦੇ ਨਾਲ ਡਟ ਕੇ ਖੜੀ ਹੈ।
ਸੱਤਵਾਂ ਨਾਭਾ ਕਬੱਡੀ ਕੱਪ ਐਨਆਰਆਈ ਵੀਰ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ 8 ਅਕੈਡਮੀਆਂ ਨੇ ਜਿਹੜਾ ਭਾਗ ਲਿਆ ਤੇ ਬਹੁਤ ਵੱਡੇ ਮੈਚ ਹੋ ਰਹੇ ਨੇ। ਉਪਰੰਤ ਕਲਾਕਾਰਾਂ ਦਾ ਜਿਹੜਾ ਖੁੱਲ੍ਹਾ ਅਖਾੜਾ ਲੱਗ ਰਿਹਾ ਤੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਡੇ ਪੰਜਾਬ ਦੇ ਵਿੱਤ ਤੇ ਯੋਜਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਪੰਚਾਇਤਾਂ ਦੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਪਹੁੰਚੇ ਨੇ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਕੀ ਇਨਾਮ ਰੱਖੇ ਗਏ ਨੇ ਫਸਟ?
ਪਹਿਲਾ ਇਨਾਮ 2 ਲੱਖ ਹੈ ਜੀ, ਦੂਜਾ 1.5 ਲੱਖ ਹੈ, ਬਾਕੀ 51 51 ਹਜ਼ਾਰ ਰੁਪਏ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕਰ ਰਹੇ ਨੇ।
ਕਲਾਕਾਰ ਪ੍ਰੋਗਰਾਮ ਵੀ ਹੈ ਜੀ, ਸੱਭਿਆਚਾਰ?
ਹਾਂਜੀ, ਇਸ ਮੌਕੇ ਆਰਨਿਤ ਸੱਬਾ, ਹਰਜੀਤ ਹਰਮਨ, ਸਤਿੰਦਰ ਸੱਤੀ, ਜੈਲੀ, ਅੰਮ੍ਰਿਤਾ ਢਿੱਲੋਂ, ਕੁਲਵਿੰਦਰ ਸੋਹੀ ਤੇ ਐਸ ਕੌਰ ਜਿਹੜਾ ਦਰਸ਼ਕਾਂ ਮਨੋਰੰਜਨ ਕਰਨ ਲਈ ਪਹੁੰਚ ਰਹੇ ਨੇ।
ਪਹੁੰਚੋ ਜੀ।
ਸੱਤਵਾਂ ਕਬੱਡੀ ਕੱਪ ਜਿਹੜਾ ਨਾਭਾ 'ਚ ਸ਼ੁਰੂ ਹੋਇਆ।
Azad Welfare and Sports Club registered Nabha ਵੱਲੋਂ ਜਿਹੜਾ ਜੀ ਐਨਆਰਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਸੱਤਵਾਂ ਨਾਭਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਮੈਂ ਆਪਣੇ ਛੋਟੇ ਵੀਰ ਜੱਸੀ ਸੋਹੀਆਂ ਵਾਲਾ, ਜਿਹੜੇ ਚੇਅਰਮੈਨ ਨੇ ਫਾਊਂਡਰ ਟਰਸਟ ਨਾਭਾ ਦੇ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ ਕਿ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਦਾ ਆਯੋਜਨ ਕੀਤਾ, ਜਿੱਥੇ ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀ ਆ ਕੇ ਕਬੱਡੀ ਦੇ ਵਿੱਚ ਪ੍ਰਦਰਸ਼ਨ ਕਰਦੇ ਆ। ਇਸ ਇਲਾਕੇ ਦੇ ਸਾਰੇ ਲੋਕ ਉਹਦਾ ਆਨੰਦ ਲੈਂਦੇ ਨੇ ਔਰ ਨਾਲ ਦੀ ਨਾਲ ਸੱਭਿਆਚਾਰਕ ਪ੍ਰੋਗਰਾਮ ਦਾ ਵੀ ਆਯੋਜਨ ਕੀਤਾ ਜਾਂਦਾ ਹੈ। ਸੁਮੇਲ ਹੈ ਸਪੋਰਟਸ ਤੇ ਕਲਚਰ ਦਾ ਤੇ ਬਹੁਤ ਹੀ ਖੂਬਸੂਰਤ ਪ੍ਰੋਗਰਾਮ ਹਰੇਕ ਸਾਲ ਹੁੰਦਾ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪੂਰੀ ਟੀਮ ਨੂੰ ਔਰ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਾਂ ਦੇ ਨਾਲ ਜੁੜੋ, ਆਪਣੇ ਸੱਭਿਆਚਾਰ ਦੇ ਨਾਲ ਜੁੜੋ ਔਰ ਨਸ਼ੇ ਤੋਂ ਮੁਕਤ ਰਹੋ, ਕਿਉਂਕਿ ਨਸ਼ਾ ਬਰਬਾਦੀ ਹੈ ਜੀ।
ਆਹ ਮੁੰਡੇ ਦੀ ਵੀ ਸਿਫਤ ਕਰਨੀ ਬਣਦੀ ਹੈ। ਇਹਦਾ ਮਨਪ੍ਰੀਤ ਨਾਮ ਆ ਮੇਰੇ ਮਿੱਤਰੋ, ਫਰਾਦ ਪਿੰਡ ਹੈ, ਜਿਹੜਾ ਹੁਣ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਅਵਨਾਸ਼ ਸਿੰਘ, ਇੱਕੋ ਮਿੰਟ ਆ।
ਸਾਹਮਣੇ ਵੀਰੇ।
ਦੇ ਵਿੱਚ 2011 ਦੇ ਵਿੱਚ ਜੰਗ ਦੀ ਟੀਮ ਖੇਡਾਂ ਵਿੱਚ ਜਿੱਤ ਲਈ ਕਬੱਡੀ ਕਲੱਬ ਜੰਗ ਜੀ, ਇਹ ਬੋਲ ਬੋਲੇ ਗਏ। ਨੀਟੂ ਕੰਗ ਜੀ ਪਹੁੰਚੇ ਨੇ, ਧੰਨਵਾਦ ਆ। ਉਧਰੋਂ ਪੰਮਾ ਨਾਭਾ ਆਸਟ੍ਰੇਲੀਆ।
ਦੇ ਮੈਂਬਰ ਸਾਹਿਬਾਨ, ਸਮੂਹ ਮੈਂਬਰ ਅਤੇ ਚੇਅਰਮੈਨ ਸਰਦਾਰ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ।
ਜੱਸੀ ਬਾਈ। ਜੱਸੀ ਵੀਰੇ, ਇੱਧਰ ਦੇਖੋ ਸਾਹਮਣੇ ਜੀ ਸਾਰੇ।
ਕਰ ਰਹੇ ਨੇ ਕਲੱਬ ਦੇ ਪ੍ਰਧਾਨ ਜਸਵੀਰ ਸਿੰਘ
ਹੌਲੀ ਹੌਲੀ ਹੌਲੀ, ਪਿੱਛੋਂ ਕਿਹੜਾ ਆਇਆ ਇਹ?
ਗਲੀ ਵਾਲਾ।